ਅਸੀਂ ਮੌਕੇ ਤੇ ਖੜੇ ਆ ਔਰ ਦੇਖ ਸਕਦੇ ਤੁਸੀਂ ਇਹ ਲੌਕ ਲੱਗਿਆ ਹੋਇਆ।
ਟਾਈਮ ਗਿਆਰਾਂ ਵੱਜ ਚੱਲੇ ਆ।
ਔਰ ਇਹ ਨਹੀਂ ਵੀ ਪ੍ਰਸ਼ਾਸਨ ਦੇ ਧਿਆਨ 'ਚ ਨਹੀਂ। ਸਾਡੇ ਸੱਜੇ ਪਾਸੇ ਸਾਡੇ ਥਾਣਾ ਇੰਚਾਰਜ ਮਾਨਯੋਗ ਵਿਟਨ ਕੁਮਾਰ ਜੀ ਇੰਸਪੈਕਟਰ ਸਾਹਿਬ ਖੜੇ ਨੇ, ਮਾਰੋ ਜੀ ਕੈਮਰਾ ਉਹਨਾਂ ਦੀ। ਉਹਨਾਂ ਦੀ ਹਾਜ਼ਰੀ 'ਚ ਅਸੀਂ ਖੜੇ ਆ ਔਰ ਉਹਨਾਂ ਦੀ ਹਾਜ਼ਰੀ 'ਚ ਅਸੀਂ ਦਿਖਾ ਰਹੇ ਹਾਂ ਕਿ ਲੌਕ ਲੱਗਿਆ ਹੋਇਆ। ਇਹ ਨਹੀਂ ਵੀ ਅਸੀਂ ਲੁਕ ਛੁਪ ਕੇ, ਇੰਸਪੈਕਟਰ ਸਾਹਿਬ ਦੇ ਧਿਆਨ 'ਚ ਆ, ਕੋਲ ਖੜੇ ਨੇ ਸਾਡੇ ਬਿਲਕੁਲ, ਪੁ- ਪੁਲਿਸ ਪ੍ਰਸ਼ਾਸਨ ਸਾਡੇ ਕੋਲ ਖੜਾ, ਬਿਲਕੁਲ ਉਹਨਾਂ ਦੀ ਹਾਜ਼ਰੀ 'ਚ ਅਸੀਂ ਦਿਖਾ ਰਹੇ ਹਾਂ ਲੌਕ ਲੱਗਿਆ ਹੋਇਆ। ਜਦ ਕਿ ਪਰਲੀ ਸਾਈਡ ਦਾ ਜਿਹੜਾ ਲੌਕ ਆ ਉਹ ਪਹਿਲਾਂ ਲੱਗਿਆ ਹੋਇਆ ਸੀਗਾ, ਚਲੋ ਉਹ ਕਿਸੇ ਨੇ ਜਿਹੜਾ ਸੀਗਾ ਬਾਅਦ ਚ ਆ ਕੇ ਸਾਡੇ ਤੋਂ ਚੋਰੀ ਖੋਲ ਦਿੱਤਾ। ਜਦੋਂ ਅਸੀਂ ਪਰਲੀ ਸਾਈਡ ਤੇ ਜਿਹੜਾ ਹੈਗਾ ਐਜ ਏ ਪ੍ਰੋਟੈਸਟ ਦੇ ਰੂਪ 'ਚ ਅਸੀਂ ਬੈਠੇ ਆ, ਤਾਂ ਐਸੀ ਜਿਹੜੀ ਹੈਗੀ ਆ ਦੇਸ਼ ਦੀ ਔਰ ਲੁਧਿਆਣੇ ਦੀ ਵਿਵਸਥਾ ਬਣਾ ਰੱਖੀ ਆ। ਪਿੱਛੇ ਧਿਆਨ ਮਾਰੋ, ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦਾ ਬੋਰਡ ਲੱਗਿਆ ਹੋਇਆ ਦੇਖੋ ਤੁਸੀਂ, ਔਰ ਸਾਈਨ ਬੋਰਡਾਂ ਤੇ ਹਰ ਸਾਈਨ ਬੋਰਡ ਤੇ ਤਕਰੀਬਨ ਜਿਹੜਾ ਹੈਗਾ ਮੌਜੂਦਾ ਸਰਕਾਰ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਇਹ ਸਾਈਨ ਬੋਰਡ ਲੋਕਾਂ ਦੇ ਲੋਕਾਂ ਨੂੰ ਸਮਝਾਉਣ ਵਾਸਤੇ ਕਿ ਇਹਨਾਂ ਦੀਆਂ ਫੋਟੋਆਂ ਦੇਖਣ ਵਾਸਤੇ ਆ? ਪੰਜਾਬ ਸਰਕਾਰ ਨੇ ਗੁੰਡਾਗਰਦੀ ਬਣਾ ਰੱਖੀ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਇਹਨੂੰ ਦੇਸ਼ ਨੂੰ ਕੈਪਚਰ ਕੀਤਾ ਹੋਇਆ ਔਰ ਜਿਹੜਾ ਦੇਸ਼ ਦਾ ਗਰੀਬ ਹੈ ਉਹ ਮਰ ਰਿਹਾ। ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਜਿਹਨਾਂ ਨੇ ਸੰਵਿਧਾਨ ਲਿਖਿਆ ਹੋਵੇ, ਉਹਨਾਂ ਦੀ ਇਸ ਪਾਰਕ 'ਚ ਬੇਅਦਬੀ ਹੁੰਦੀ ਹੋਵੇ। ਸੰਵਿਧਾਨ ਜਿਹੜਾ ਹੈਗਾ ਉਹਦੇ ਮੁਤਾਬਕ ਸਾਡਾ ਦੇਸ਼ ਚੱਲਦਾ ਔਰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਸੰਵਿਧਾਨ ਲਿਖਿਆ। ਅੱਜ ਉਹਨਾਂ ਦਾ ਪ੍ਰੀਨਿਰਵਾਣ ਦਿਵਸ ਮਨਾਉਣ ਵਾਸਤੇ, ਉਹਨਾਂ ਨੂੰ ਸ਼ਰਧਾ ਦਾ ਫੁੱਲ ਭੇਟ ਕਰਨ ਵਾਸਤੇ ਇਹ ਸਾਰੇ ਉਹਨਾਂ ਦੇ ਅਨੁਯਾਈ ਆ ਕੇ ਖੜੇ ਨੇ ਔਰ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ। ਇਸ ਕਰਕੇ ਜਿਹੜਾ ਹੈਗਾ ਅਸੀਂ ਪ੍ਰੋਟੈਸਟ ਜਿਹੜਾ ਹੈਗਾ ਜਲੰਧਰ ਬਾਈਪਾਸ ਤੇ ਇੱਕ ਸਾਈਡ ਜਿਹੜੀ ਬੰਦ ਕਰਕੇ, ਟ੍ਰੈਫਿਕ ਦੀ ਇੱਕ ਸਾਈਡ ਬੰਦ ਕੀਤੀ ਆ ਔਰ ਦੂਸਰੀ ਸਾਈਡ ਚੱਲਦੀ ਰਹੀ ਆ। ਔਰ ਅਸੀਂ ਅੱਧੇ ਘੰਟੇ ਦਾ ਟਾਈਮ ਦਿੱਤਾ ਸੀ, ਹਜੇ ਤੱਕ ਕਾਰਪੋਰੇਸ਼ਨ ਵੱਲੋਂ, ਇੰਨੀ ਬੇਸ਼ਰਮ ਕਾਰਪੋਰੇਸ਼ਨ, ਹਜੇ ਤੱਕ ਉਹਨਾਂ ਦਾ ਕੋਈ ਮੁਲਾਜ਼ਮ ਨਹੀਂ ਪਹੁੰਚਿਆ। ਔਰ ਜੇ ਦਸਾਂ ਮਿੰਟਾਂ 'ਚ ਨਾ ਆਇਆ ਤਾਂ ਅਸੀਂ ਪੂਰਨ ਤੌਰ ਤੇ ਰੋਡ ਜਿਹੜਾ ਬੰਦ ਕਰਾਂਗੇ।
ਅੱਛਾ ਜੀ, ਅੱਜ ਇਹ ਮੈਟਰ ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਗੱਲ ਹੋ ਗਈ?
ਗੱਲ ਇਹੀ ਆ ਵੀ ਸਾਡੀ ਤਾਂ ਮੰਗ ਇਹੀ ਆ, ਇੱਕ ਤਾਂ ਆਹ ਗੇਟ ਜਿਹੜੇ ਤਾਲੇ ਲੱਗੇ ਹੋਏ ਆ ਇਹਨਾਂ ਨੂੰ ਖੋਲ੍ਹਿਆ ਜਾਵੇ। ਦੂਜੀ ਗੱਲ ਇਹਦੀ ਸਾਂਭ ਸੰਭਾਲ ਆ ਜਿਹੜੀ ਡੂਕ ਇੰਡਸਟਰੀ ਵਾਲੇ ਆ ਜਾਂ ਫੈਕਟਰੀ ਆ ਕੋਈ।
ਨਹੀਂ, ਤੁਸੀਂ ਜਿਹੜਾ ਰੋਡ ਜਾਮ ਕੀਤਾ, ਕਾਰਨ ਕੀ ਹੋ ਗਿਆ?
ਉਹ ਇਹ ਕਾਰਨ ਹੋਇਆ ਵੀ ਜਦੋਂ ਅਸੀਂ ਸਵੇਰੇ ਸਾਢੇ ਅੱਠ ਵਜੇ ਜਦੋਂ ਆਏ ਆ, ਦੋਨੇ ਗੇਟਾਂ ਨੂੰ ਜਿੰਦੇ ਲੱਗੇ ਹੋਏ ਸੀਗੇ। ਔਰ ਦੂਜੀ ਗੱਲ, ਜਦੋਂ ਇੱਕ ਗੇਟ ਘੁਲਾ ਕੇ ਐਂਟਰ ਕੀਤਾ ਤੇ ਇੱਥੇ ਗੰਦ ਪਿਆ ਹੋਇਆ ਸੀ, ਸ਼ਰਾਬ ਦੀਆਂ ਬੋਤਲਾਂ ਖਾਲੀ ਕਰਕੇ ਖੂੰਜਿਆਂ ਦੇ ਉੱਤੇ ਰੱਖੀਆਂ ਹੋਈਆਂ ਸੀ। ਉਹ ਅਸੀਂ ਆਪਣੇ ਹੱਥਾਂ ਨਾਲ ਚੱਕੀਆਂ ਆਹ ਠਾਂ ਅਸੀਂ। ਔਰ ਖਾਣੇ ਵਾਲੀਆਂ ਜਿਹੜੇ ਉਹ ਡਸਟਬਿਨ ਸੀ, ਬ- ਗੰਦਗੀ ਦੇ ਲਿਫਾਫੇ, ਜਿਹਦੇ ਵਿੱਚ ਤੇ ਮੀਟ ਵੀ, ਮੀਟ ਦੀਆਂ ਹੱਡੀਆਂ, ਅ, ਕੁੱਕੜਾਂ ਦੀਆਂ ਹੱਡੀਆਂ ਬ- ਜਿਹੜੀਆਂ ਸੀਗੀਆਂ ਉਹ ਵਿੱਚ ਸੀਗੀਆਂ, ਅਸੀਂ ਆਪਣੇ ਹੱਥਾਂ ਨਾਲ ਚੱਕੀਆਂ। ਕਿੱਡੇ ਅਫਸੋਸ ਦੀ ਗੱਲ ਆ, ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਪ੍ਰੀਨਿਰਮਾਣ ਦਿਵਸ ਆ, ਉੱਥੇ ਉੱਥੇ ਇੰਨਾ ਗੰਦ ਪਾਇਆ ਹੋਵੇ ਹੈ। ਕੋਈ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ ਇੱਥੇ ਆ ਕੇ ਕੋਈ ਸਫਾਈ ਨਹੀਂ ਕੀਤੀ ਕਿਸੇ ਤਰ੍ਹਾਂ ਦਾ ਵੀ। ਬੜੇ ਦੁੱਖ ਦੀ ਲੱਗ ਗੱਲ ਹੈ ਕਿ ਸਾਡੇ ਸਾਡੀਆਂ ਭਾਵਨਾਵਾਂ ਨੂੰ ਬੜੀ ਅੱਜ ਵੱਡੀ ਸੱਟ ਲੱਗੀ ਆ। ਮੈਂ ਅੱਜ ਪਹਿਲੀ ਵਾਰ ਇਹ ਜੋ ਦੇਖਿਆ ਹੈ, ਨਹੀਂ ਤਾਂ ਅੱਗੇ ਦੂਜੀਆਂ ਸਰਕਾਰਾਂ ਵੀ ਰਹੀਆਂ, ਕਦੀ ਵੀ ਇਦਾਂ ਦੀ ਮੈਂ ਦੁਰਦਸ਼ਾ ਨਹੀਂ ਦੇਖੀ।
ਨਹੀਂ ਬਿੱਟਾ ਜੀ, ਤੁਸੀਂ ਸਰਕਾਰ ਦੇ ਖਿਲਾਫ ਪ੍ਰੋਟੈਸਟ ਤਾਂ ਕਰ ਰਹੇ, ਪਰ ਦਸਾਂ ਦਿਨਾਂ ਬਾਅਦ ਇਹੀ ਬਾਬਾ ਸਾਹਿਬ ਦੇ ਪੈਰੋਕਾਰਾਂ ਨੇ ਉਹਨਾਂ ਨੂੰ ਵੋਟਾਂ ਪਾਉਣੀਆਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਇਹ ਗੱਲ ਕਹੂੰਗਾ ਵੀ ਜਿਹੜੇ ਬਾਬਾ ਸਾਹਿਬ ਦੇ ਨਾਂ ਤੇ ਵੋਟ ਮੰਗਣ ਆਣਗੇ, ਉਹਨਾਂ ਨੂੰ ਅੱਜ ਦਾ ਦਿਨ ਯਾਦ ਕਰਾਉਣ ਔਰ ਉਹਨਾਂ ਨੂੰ ਉਹਨਾਂ ਨੂੰ ਵੋਟ ਪਾਣ ਤੋਂ ਇਨਕਾਰ ਕਰਨ ਵੀ ਅਸੀਂ ਵੋਟ ਨਹੀਂ ਪਾਣੀ। ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਮਾਨ ਸਨਮਾਨ ਬਰਕਰਾਰ ਰੱਖਣਾ ਚਾਹੁੰਦੇ ਲੋਕ, ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਨੂੰ ਭੁਗਤਣਾ ਚਾਹੀਦਾ। ਮੈਂ ਤਾਂ ਇਹ ਗੱਲ ਕਹੂੰਗਾ ਜੀ ਅੱਜ ਦੇ ਸਮੇਂ ਤੇ।
ਹੈਲੋ ਜੀ, ਤੁਸੀਂ ਆ ਦਿਖਾਓ ਜੀ, ਤੁਹਾਨੂੰ ਕਿਹਨੇ ਕਿਹਾ ਜੀ ਤਾਲਾ ਤੋੜਨ ਦੇ ਲਈ? ਹਾਂਜੀ ਹੈ, ਕਿਹਦਾ ਫੋਨ ਆਇਆ ਜੀ?
ਹਾਂਜੀ,
ਕਿਹਦਾ ਫੋਨ ਆਇਆ?
ਉਹ ਸਰ ਫੋਨ ਆਇਆ ਸੀ, ਕਹਿੰਦੇ ਚਾਬੀ ਨਹੀਂ ਆਈ।
ਕਿਹਦਾ ਫੋਨ ਆਇਆ?
ਫੋਨ ਆਇਆ ਉਹਨਾਂ ਦੀ ਚਾਬੀ।
ਨਾਂ ਤਾਂ ਲੈ, ਕਿਹਨਾਂ ਦਾ ਫੋਨ ਆ?
ਭਾਜੀ, ਕਾਰਪੋਰੇਸ਼ਨ ਤੋਂ। ਤੇ ਕੀ ਨਾਮ ਆਪਣਾ ਭਾਜੀ? ਹੈਲੋ, ਦੀਪਕ ਨਹੀਂ ਹੈਗੇ ਤੇ ਕਾਰਪੋਰੇਸ਼ਨ ਤੋਂ ਭਾਈ ਸਾਹਿਬ।
ਨਹੀਂ ਨਹੀਂ, ਕਿਹਨੇ ਫੋਨ? ਕਾਰਪੋਰੇਸ਼ਨ ਦੇ ਹੋ ਤੁਸੀਂ? ਕਿੱਥੇ ਤੁਹਾਡੀ ਡਿਊਟੀ ਆ?
ਤੁਹਾਨੂੰ ਕਿਹਨਾਂ ਦੇ ਇਜਾਜ਼ਤ ਮਿਲੀ ਕਿ ਤੋੜ ਦੋ ਇਹਨਾਂ ਨੂੰ? ਅੱਛਾ, ਬੰਦਾ ਲੱਗਿਆ ਤੋੜਨ ਵਾਸਤੇ।
ਚੱਲ ਤੋੜ ਲੈਣ ਦੇ, ਤੋੜ ਤੋੜ ਇਧਰ ਨੂੰ।
ਚਲੋ ਜੀ।
ਤੋੜੋ ਜੀ, ਤੋੜੋ ਜੀ, ਤੋੜੋ ਜੀ।
ਕੋਈ ਗੱਲ ਨਹੀਂ।
ਉਹ ਹੋਊਗਾ ਹੁਣ ਬਹਾਨਾ ਤਾਂ ਚਾਹੀਦਾ ਨਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ।
ਦੇਖੋ, ਤੁਸੀਂ ਦੇਖ ਰਹੇ ਹੋ ਸਾਥੀਓ ਕਿ ਕਾਰਪੋਰੇਸ਼ਨ ਨੇ ਆਪਣੇ ਅਧਿਕਾਰੀ ਭੇਜੇ, ਚਾਬੀ ਗੁੰਮ ਗਈ ਪਰ ਜਿੰਦਾ ਤੋੜ ਰਹੇ ਆ।
ਮਨੂਵਾਦੀ ਬਾਬਾ ਸਾਹਿਬ ਦੇ ਬੁੱਤ ਨੂੰ ਜਿਹੜਾ ਜੇਲ੍ਹ 'ਚ ਤਬਦੀਲ ਕੀਤਾ ਇਸ ਲੁਧਿਆਣੇ ਦੀ ਕਾਰਪੋਰੇਸ਼ਨ ਨੇ, ਇੱਥੇ ਫੁੱਲ ਮਾਲਾ ਭੇਟ ਕਰਨ ਵਾਲੇ ਲੋਕ ਕਾਰਪੋਰੇਸ਼ਨ ਤੋਂ ਤਾਲਾ ਖੋਲਣ ਦੀ ਇੰਤਜ਼ਾਰ ਕਰ ਰਹੇ ਆ। ਕਾਰਪੋਰੇਸ਼ਨ ਦੇ ਮੇਅਰ ਸਾਹਿਬ, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਬਾਬਾ ਸਾਹਿਬ ਨੇ ਸੰਵਿਧਾਨ ਦਿੱਤਾ ਸੀ ਦੇਸ਼ ਦਾ ਵਧੀਆ ਰਾਜ ਭਾਗ ਚਲਾਉਣ ਲਈ, ਪਾਰਕ ਨੂੰ ਜੇਲ੍ਹ ਬਣਾਉਣ ਲਈ ਨਹੀਂ। ਅੱਜ ਜਿਹੜਾ ਲੁਧਿਆਣੇ ਦਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਪਾਰਕ ਆ, ਇਹਨੂੰ ਜੇਲ੍ਹ ਦਾ ਰੂਪ ਦਿੱਤਾ ਗਿਆ, ਇਹਨੂੰ ਤਾਲੇ ਲਾ ਕੇ ਬੰਦ ਕੀਤਾ ਗਿਆ। ਇਹ ਲੁਧਿਆਣੇ ਦੀ ਕਾਰਪੋਰੇਸ਼ਨ ਆ ਜਿੱਥੇ ਚਾਰ ਕੌਂਸਲਰ ਐਸੀਆਂ ਦੇ ਜਿੱਤੇ ਹੋਣ ਚਾਰੇ ਹੀ ਪਾਸੇ, ਫਿਰ ਵੀ ਸਫਾਈ ਦਾ ਕਦੇ ਪ੍ਰਬੰਧ ਨਹੀਂ ਕਰਦੇ। ਬਾਬਾ ਸਾਹਿਬ ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਆ ਕਾਰਪੋਰੇਸ਼ਨ ਦੀ ਕਰਤੂਤ ਆ, ਆਹ ਕਾਰਪੋਰੇਸ਼ਨ ਦੀ। ਮੈਂ ਕਹਿੰਦਾ ਵੀ ਜਿਹੜਾ ਇੱਥੇ ਦਾ ਕਮਿਸ਼ਨਰ ਆ, ਉਹਦੀ ਕਰਤੂਤ ਆ, ਕਿਉਂਕਿ ਕਮਿਸ਼ਨਰ ਹੈੱਡ ਆ ਕਾਰਪੋਰੇਸ਼ਨ ਦਾ, ਇਸ ਕਰਕੇ ਆ ਕਰਤੂਤ ਆ। ਉਹਦੀ ਕਰਤੂਤ ਦਾ ਜਨਾਜ਼ਾ ਅਸੀਂ ਹੁਣ ਕੱਢ ਕੇ ਹਟੇ ਆ। ਸੈਣੀਆਂ ਦੇ ਨਾਲ, ਸੱਬਲ ਦੇ ਨਾਲ ਆ ਜਿੰਦਾ ਤੋੜਿਆ ਇਹਦਾ, ਕਾਰਪੋਰੇਸ਼ਨ ਦੇ ਬੰਦਿਆਂ ਵੱਲੋਂ ਤੋੜਿਆ ਗਿਆ। ਚਾਬੀ ਹੈ ਨਹੀਂ ਸੀਗੀ ਉਹਨਾਂ ਕੋਲ। ਇਹ ਕਿੱਡੀ ਸ਼ਰਮ ਦੀ ਗੱਲ ਆ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਡਾਕਟਰ ਅੰਬੇਡਕਰ ਦਾ ਇੱਕ ਪਾਸੇ ਭਗਤ ਸਿੰਘ ਦੀ ਫੋਟੋ ਲਾਈ ਆ, ਇੱਕ ਪਾਸੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਫੋਟੋ ਲਾਈ ਆ। ਇਹ ਦਿਖਾਵਾ ਕਰਦੇ ਆ ਵੀ ਅਸੀਂ ਇਹਨਾਂ ਦੀ ਰਹਿਬਰਾਂ ਦੀ ਸੋਚ ਤੇ ਪਹਿਰਾ ਦਿੰਦੇ ਆ, ਪਰ ਅੱਜ ਉਹਨਾਂ ਦਾ ਪ੍ਰੀਨਿਰਵਾਣ ਦਿਵਸ ਆ। ਅੱਜ ਉਹਨਾਂ ਦੇ ਦਿਨ ਦੇ ਉੱਤੇ, ਛੇ ਦਸੰਬਰ ਦੇ ਦਿਨ ਤੇ ਅੱਜ ਉਹਨਾਂ ਦਾ ਜਿੱਥੇ ਸਟੈਚੂ ਲੱਗਿਆ ਗਿਆ, ਜਿੱਥੇ ਪਾਵਨ ਪਵਿੱਤਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਰੂਪ ਲੱਗਿਆ ਹੋਇਆ, ਉੱਥੇ ਗੰਦਗੀ ਦੇ ਢੇਰ ਪਏ ਹੋਣ, ਉੱਥੇ ਉੱਥੇ ਸ਼ਰਾਬ ਦੀਆਂ ਬੋਤਲਾਂ ਦੇਖਣ ਨੂੰ ਮਿਲਦੀਆਂ ਹੋਣ, ਉੱਥੇ ਜਿਹੜਾ ਮਾਸ ਦੀਆਂ ਹੱਡੀਆਂ, ਕੁੱਕੜਾਂ ਦੀਆਂ ਕੁੱਕੜਾਂ ਦੀਆਂ ਹੱਡੀਆਂ ਮਿਲਦੀਆਂ ਹੋਣ, ਕਿਆ ਇਹ ਤੋਂ ਸ਼ਰਮ ਦੀ ਗੱਲ ਕੀ ਹੋ ਸਕਦੀ ਆ?
ਅੱਜ ਛੇ ਦਸੰਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਮਹਾਪਰਿਨਿਰਵਾਣ ਦਿਵਸ ਤੇ ਜਿੱਥੇ ਇਸ ਦੇਸ਼ ਦੇ ਕਰੋੜਾਂ ਬਹੁਜਨ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਨ, ਉੱਥੇ ਜਦੋਂ ਲੁਧਿਆਣਾ ਦੇ ਇਸ ਅੰਬੇਡਕਰ ਚੌਂਕ ਦੇ ਵਿੱਚ ਲੋਕ ਆਏ ਹਨ ਸਵੇਰੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ, ਤਾਂ ਕੀ ਦੇਖਦੇ ਹਾਂ ਕਿ ਪਾਰਕ ਦੇ ਵਿੱਚ ਬਿਲਕੁਲ ਸਫਾਈ ਨਾਂ ਦੀ ਕੋਈ ਚੀਜ਼ ਨਹੀਂ ਹੈ। ਇੱਥੇ ਜਿਹੜੀਆਂ ਦਾਰੂ ਦੀਆਂ ਖਾਲੀ ਬੋਤਲਾਂ, ਉਸ ਤੋਂ ਇਲਾਵਾ ਹੋਰ ਬਹੁਤ ਸਾਰਾ ਕਚਰਾ ਪਾਰਕ ਦੇ ਅੰਦਰ ਸਿੱਟਿਆ ਗਿਆ ਹੈ, ਜਦੋਂ ਕਿ ਪਾਰਕ ਡਿਊਕ ਕੰਪਨੀ ਨੂੰ ਦਿੱਤੀ ਹੋਈ ਹੈ। ਪਰ ਮੈਂ ਇਹ ਸਮਝਦਾ ਹਾਂ, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਕਮ ਸੇ ਕਮ ਅੱਜ ਦੇ ਛੇ ਦਸੰਬਰ ਦੇ ਉੱਤੇ ਤੁਹਾਨੂੰ ਯਾਦ ਹੋਣਾ ਚਾਹੀਦਾ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾ ਦੇ ਫੁੱਲ ਕੇ ਭੇਟ ਕਰਨ ਵਾਸਤੇ ਬਹੁਜਨ ਸਮਾਜ ਦੇ ਲੋਕਾਂ ਲੋਕ ਲੱਖਾਂ ਲੋਕ ਆਉਣਗੇ, ਤਾਂ ਸਾਡਾ ਫਰਜ਼ ਬਣਦਾ ਸੀ ਕਿ ਅਸੀਂ ਕਾਰਪੋਰੇਸ਼ਨ ਦੇ ਜਿੰਨੇ ਵੀ ਸਾਥੀ ਮੁਲਾਜ਼ਮ ਹਨ ਕਿ ਇੱਥੇ ਦੀ ਸਫਾਈ ਦਾ ਜਿਹੜਾ ਇੰਤਜ਼ਾਮ ਅੱਜ ਕਰ ਦੇਣਾ ਚਾਹੀਦਾ ਸੀ। ਵੈਸੇ।
ਵੀਹ ਦਿਨਾਂ ਬਾਅਦ ਇਲੈਕਸ਼ਨ ਹੋਣੇ ਆ, ਇੱਕ ਇੱਕ ਵੋਟ ਪਾ ਕੇ ਇਹ ਕਾਰਪੋਰੇਸ਼ਨ ਹੀ ਬਦਲ ਦਿਓ, ਤਾਂ ਕਿ ਇਸ ਪਾਰਕ ਦੇ ਅੰਦਰ ਕਬਜ਼ਾ ਤੁਹਾਡਾ ਹੋਣਾ ਚਾਹੀਦਾ, ਪਾਰਲੀਮੈਂਟ ਦੇ ਅੰਦਰ ਕਬਜ਼ਾ ਤੁਹਾਡਾ ਹੋਣਾ ਚਾਹੀਦਾ, ਵਿਧਾਨ ਸਭਾ ਦੇ ਅੰਦਰ ਕਬਜ਼ਾ ਤੁਹਾਡਾ ਹੋਣਾ ਚਾਹੀਦਾ। ਇਹ ਤਾਂ ਹੋ ਸਕਦਾ ਜੇ ਅਸੀਂ ਬਾਬਾ ਸਾਹਿਬ ਨੂੰ ਮੰਨਣ ਦੀ ਨਾਲ ਨਾਲ ਬਾਬਾ ਸਾਹਿਬ ਦੀ ਗੱਲ ਨੂੰ ਮੰਨੀਏ। ਬਾਬਾ ਸਾਹਿਬ ਨੇ ਸਾਨੂੰ ਦਿੱਲੀ ਵੱਲ ਨੂੰ ਤੋਰਿਆ, ਅਸੀਂ ਤੁਰੇ ਕਿਸੇ ਹੋਰ ਪਾਸੇ ਨੂੰ ਫਿਰਦੇ ਹਾਂ। ਇਸ ਕਰਕੇ ਜੇ ਇਸ ਪਾਰਕ ਤੇ, ਇਸ ਵਿਧਾਨ ਸਭਾ ਤੇ, ਇਸ ਦੇਸ਼ ਦੇ ਅੰਦਰ ਤੁਸੀਂ ਕਬਜ਼ਾ ਕਰਨਾ ਚਾਹੁੰਦੇ ਹੋ, ਦੇਸ਼ ਦੇ ਸੱਚੇ ਪੈਰੋਕਾਰੋ ਬਾਬਾ ਦੇ, ਬਾਬਾ ਸਾਹਿਬ ਦੇ, ਇੱਕ ਇੱਕ ਵੋਟ ਪਾ ਕੇ ਤੁਹਾਨੂੰ ਸਰਕਾਰ ਬਣਾਉਣੀ ਪਏਗੀ। ਫੇਰ ਆ ਲੋਕ ਜਿਹੜੇ ਐਦਾਂ ਜਾਣਗੇ।
ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਅਮਰ ਹੈ।